ਜ਼ਿਲ੍ਹਾ ਰੂਪਨਗਰ ਦੇ ਮਾਣਯੋਗ ਐਸਐਸਪੀ ਗੁਲਨੀਤ ਸਿੰਘ ਖੁਰਾਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਪੁਲਿਸ ਵੱਲੋਂ ਨਸ਼ੇ, ਲੁੱਟਾਂ ਅਤੇ ਚੋਰੀ ਦੀਆਂ ਵਾਰਦਾਤਾਂ ਦੇ ਵਿੱਚ ਲਿਪਤ ਲੋਕਾਂ ਨੂੰ ਠੱਲ੍ਹ ਪਾਉਣ ਦੇ ਲਈ ਲਗਾਤਾਰ ਮੁਹਿੰਮ ਚਲਾਈ ਗਈ ਸੀ, ਜਿਸ ਦੇ ਤਹਿਤ ਬੀਤੇ ਸਮੇਂ ਦੌਰਾਨ ਨਸ਼ੇ ਦੇ ਕਾਰੋਬਾਰ ਦੇ ਵਿੱਚ ਲਿਪਤ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਸੀ। ਇਸੇ ਤਹਿਤ ਡੀਐਸਪੀ ਰਾਜਪਾਲ ਸਿੰਘ ਅਤੇ ਥਾਣਾ ਮੁਖੀ ਰੂਪਨਗਰ ਸਿਟੀ ਪਵਨ ਚੌਧਰੀ ਦੀ ਅਗਵਾਈ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸਨ, ਜਿਨ੍ਹਾਂ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ ਦੋ ਵਿਅਕਤੀਆਂ ਨੂੰ, ਜਿਨ੍ਹਾਂ ਦੇ ਵਿੱਚ ਗੁਰਚਰਨ ਸਿੰਘ ਉਰਫ ਚੰਨਾ ਅਤੇ ਇੰਦਰਜੀਤ ਸਿੰਘ ਉਰਫ ਬਾਵਾ ਨੂੰ 80 ਗ੍ਰਾਮ ਹੈਰੋਇਨ ਅਤੇ ਕਰੀਬ 28 ਗ੍ਰਾਮ ਨਸ਼ੀਲੇ ਪਾਊਡਰ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ। ਇਹਨਾਂ ਮੁਲਜ਼ਮਾਂ ਦੇ ਖਿਲਾਫ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਤੋਂ ਇਲਾਵਾ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਕਿ ਇਲਾਕੇ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਗੁਰਸਿਮਰਨ ਸਿੰਘ ਨੂੰ ਵੀ ਪੁਲਿਸ ਨੇ ਕਾਬੂ ਕੀਤਾ ਹੈ ਤੇ ਉਸ ਪਾਸੋਂ ਖੋਹਿਆ ਹੋਇਆ ਮੋਬਾਈਲ ਵੀ ਬਰਾਮਦ ਕੀਤਾ ਹੈ। ਉਹਨਾਂ ਦੱਸਿਆ ਕਿ ਜਦੋਂ ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਗਈ ਤਾਂ ਇਸ ਨੇ ਦੱਸਿਆ ਕਿ ਇਹ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਲਗਾਤਾਰ ਲੰਬੇ ਸਮੇਂ ਤੋਂ ਕਈ ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਚੁੱਕਿਆ ਹੈ ਤੇ ਇਸ ਪਾਸੋਂ ਲੁੱਟ ਖੋਹ ਕਰਕੇ ਬਰਾਮਦ ਕੀਤੇ ਗਏ ਮੋਬਾਈਲ ਵੀ ਫੜੇ ਗਏ। ਇਸ ਉੱਤੇ ਮਾਮਲਾ ਦਰਜ ਕਰਕੇ ਇਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਵੱਲੋਂ ਇਸ ਦਾ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ। ਵੇਖੋ ਗੱਲਬਾਤ ਕਰਦੇ ਹਾਂ ਡੀਐਸਪੀ ਰਾਜਪਾਲ ਸਿੰਘ ਅਤੇ ਥਾਣਾ ਮੁਖੀ ਪਵਨ ਚੌਧਰੀ ਨੇ ਕੀ ਕਿਹਾ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਾਡੇ ਸਿਟੀ ਰੂਪਨਗਰ ਦੀ ਪੁਲਿਸ ਨੇ ਕੱਲ੍ਹ ਇੰਸਪੈਕਟਰ ਪਵਨ ਕੁਮਾਰ ਨੇ ਜਿਹੜਾ ਆਪਰੇਸ਼ਨ ਚਲਾਇਆ ਹੋਇਆ, ਜਿਹੜਾ ਨਸ਼ੇ ਵਾਲੇ ਬੰਦਿਆਂ ਦੇ ਖਿਲਾਫ ਚੱਲ ਰਿਹਾ ਵਾ, ਉਹ 'ਚ ਕੱਲ੍ਹ ਇਹਨਾਂ ਨੇ ਇੱਕ ਵਧੀਆ ਪ੍ਰਾਪਤੀ ਕਰੀ ਹੈ। ਇੱਕ ਇਹਨਾਂ ਨੇ ਦੋ ਮੁਲਜ਼ਮ ਫੜੇ ਨੇ, ਗੁਰਚਰਨ ਸਿੰਘ ਉਰਫ ਚੰਨਾ ਤੇ ਇੱਕ ਹੈਗਾ ਇੰਦਰਜੀਤ ਸਿੰਘ ਉਰਫ ਬਾਵਾ। ਇਹਨਾਂ ਦੋਨਾਂ ਕੋਲੋਂ ਇਹਨਾਂ ਨੇ 80 ਗ੍ਰਾਮ ਹੈਰੋਇਨ ਇੱਕ ਕੋਲੋਂ, ਇੱਕ ਕੋਲੋਂ 28 ਗ੍ਰਾਮ, 28.12 ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕਰਿਆ ਵਾ। ਇਹ ਜਿਹੜੀ ਸਿਟੀ ਪੁਲਿਸ ਆ, ਇਹ ਲਗਾਤਾਰ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਕੰਮ ਕਰ ਰਹੀ ਆ। ਇਹਨਾਂ ਨੇ ਪਿਛਲੇ 5 ਮਹੀਨਿਆਂ ਦੇ ਵਿੱਚ ਐਨਡੀਪੀਐਸ ਦੇ 18 ਮੁਕੱਦਮੇ ਦਰਜ ਕਰੇ ਆ।
ਇਹ ਕਿਹੜੀ ਕੋਠੀ 'ਚ ਰਹਿੰਦੇ ਸੀ? ਕਿਹੜੀ ਕੋਠੀ ਸੀ, ਕਿਹੜੀ ਜਗ੍ਹਾ ਸੀਗੀ?
ਇਹਨਾਂ ਦੇ ਜੀ ਰਹਿਣ ਵਾਲੇ ਦੋਨੇ ਰੋਪੜ ਦੇ ਹੀ ਨੇ। ਇੰਦਰਜੀਤ ਸਿੰਘ ਉਰਫ ਬਾਵਾ ਜਿਹੜਾ ਵਾ, ਮਕਾਨ ਨੰਬਰ 413 ਗਿਆਨੀ ਜੈਲ ਸਿੰਘ ਨਗਰ ਦਾ ਰਹਿਣ ਵਾਲਾ, ਠੀਕ ਹੈ। ਜਿਹੜਾ ਸੁਰਿੰਦਰ ਸਿੰਘ ਆ, ਉਹ ਮਕਾਨ ਨੰਬਰ 190 ਗਿਆਨੀ ਜੈਲ ਸਿੰਘ, ਉਹ ਵੀ ਉੱਥੇ ਦੇ ਰਹਿਣ ਵਾਲਾ। ਜਿਹੜਾ ਬਾਵਾ ਵਾ, ਇਹ ਤਾਂ ਵੈਸੇ ਪਹਿਲਾਂ ਦਾ ਹੈਗਾ ਤਾਂ ਇਹ ਮੇਰੇ ਖਿਆਲ ਐਡਵੋਕੇਟ ਆ, ਲਾਅ ਗ੍ਰੈਜੂਏਟ ਆ, ਬਟ ਇਹ ਹੁਣ ਇਹ ਮਾੜੀ ਸੰਗਤ ਕਰਕੇ ਆਪਣੇ ਨਸ਼ਿਆਂ ਦੇ ਕਾਰੋਬਾਰ 'ਚ ਹੀ ਆ।
ਇਹਨੂੰ ਬੜੀ ਇਹਨਾਂ ਨੇ ਮੁਸ਼ੱਕਤ ਕਰਕੇ ਮਿਹਨਤ ਨਾਲ ਗ੍ਰਿਫਤਾਰ ਕਰਿਆ ਵਾ ਇਹਨਾਂ ਨੂੰ। ਤੇ ਇਸ ਤੋਂ ਬਿਨਾਂ ਜਿਹੜੇ NDPS ਦੀ ਤਾਂ ਇਹਨਾਂ ਦੀ ਚੰਗੀ ਰਿਕਵਰੀ ਹੈਗੀ ਹੈਗੀ ਆ। ਇਹਨਾਂ ਨੇ ਇੱਕ ਸਨੈਚਰ ਜਿਹੜਾ ਸੀਗਾ, ਜਿਹੜਾ ਕਿ ਬਹੁਤ ਜ਼ਿਆਦਾ ਸਨੈਚਿੰਗਾਂ ਕਰ ਰਿਹਾ ਸੀ ਸ਼ਹਿਰ ਦੇ ਵਿੱਚ, ਉਹ ਵੀ ਇਹਨਾਂ ਨੇ ਗੁਰਸਿਮਰਨ ਸਿੰਘ ਉਰਫ ਸਾਹਿਲ ਜਿਹੜਾ ਵਾ, ਜਿਹਦੇ 'ਚ ਇੱਥੇ ਸਿਟੀ ਦੇ ਵਿੱਚ ਜਿਹਦੇ ਤੇ ਮੁਕੱਦਮੇ ਦਰਜ ਨੇ, ਇਹਦਾ ਇੱਕ ਸਾਥੀ ਜਿਹੜਾ ਸੀ, ਇਹਨਾਂ ਨੇ ਪਹਿਲਾਂ ਮੁਕੱਦਮਾ ਨੰਬਰ 8 ਜਿਹੜਾ ਸੀ ਉਹਦੇ ਵਿੱਚ ਗ੍ਰਿਫਤਾਰ ਕਰ ਲਿਆ ਸੀ, ਕਰਮਵੀਰ ਸਿੰਘ ਉਰਫ ਕਰਮਾ। ਉਹ ਫਿਰ ਉਹੀ ਇਹਨਾਂ ਨੇ ਬੜਾ ਜਿਹੜਾ ਦੂਜਾ ਮੁਲਜ਼ਮ ਸੀ ਉਹਦਾ ਸਾਥੀ ਗੁਰਸਿਮਰਨ ਉਰਫ ਸਾਹਿਲ, ਉਹਦਾ ਬਾਪ ਦਾ ਨਾਮ ਕਮਲਜੀਤ ਸਿੰਘ ਆ, ਇੱਥੇ ਸੁਖਰਾਮਪੁਰ ਟੱਪਰੀਆਂ ਪਿੰਡ ਦਾ ਵਾ, ਉਹ ਵੀ ਇਹਨਾਂ ਨੇ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਕੱਲ ਟੋਟਲ ਇਹਨਾਂ ਦੀ ਰਿਕਵਰੀ ਜਿਹੜੀ ਮੋਬਾਈਲ ਦੀ ਆ, ਉਹ 12 ਮੋਬਾਈਲ ਰਿਕਵਰ ਹੋ ਗਏ ਇਹਦੇ ਕੋਲੋਂ ਸਨੈਚਿੰਗ ਵਾਲੇ, ਤੇ ਇਹਦੇ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਵੀ ਰਿਕਵਰ ਹੋਇਆ ਵਾ। ਇਹ ਵੀ ਜਿਹੜੀ ਕੱਲ ਦੀ ਇਹਨਾਂ ਦੀ ਬਹੁਤ ਚੰਗੀ ਪ੍ਰਾਪਤੀ ਹੈ ਸਿਟੀ ਪੁਲਿਸ ਦੀ, ਕਿਉਂਕਿ ਜਿਹੜਾ ਸਨੈਚਿੰਗ ਵਾਲਾ ਕ੍ਰਾਈਮ ਆ, ਲੋਕਾਂ ਨੂੰ ਬਹੁਤ ਜ਼ਿਆਦਾ ਰਾਹਤ ਦਿੰਦਾ ਜਦੋਂ ਸਨੈਚਰ ਅਸੀਂ ਫੜ ਲੈਂਦੇ ਆ ਤੇ ਉਹਨਾਂ ਨੂੰ ਜੇਲ੍ਹ 'ਚ ਪੈਂਦੇ ਆ। ਦੂਸਰਾ ਜਿਹੜਾ ਨਸ਼ੇ ਵਾਲੀ ਵੀ ਅਸੀਂ ਜਿਹੜੀ ਆ ਇੱਥੇ ਦੀ ਆ ਸਿਟੀ ਦੇ ਏਰੀਏ ਦੇ ਵਿੱਚ ਅਸੀਂ ਇੱਕ ਤਰ੍ਹਾਂ ਦਾ ਇਹਨਾਂ ਨੂੰ ਬਹੁਤ ਲੋਕਾਂ ਨੂੰ ਰਾਹਤ ਮਿਲੀ ਆ, ਜਿੰਨੇ ਅਸੀਂ NDPS ਵਾਲੇ ਜਿਹੜੇ ਆ ਪੀਂਦੇ ਸੀ, ਉਹਨਾਂ ਤੋਂ ਬਿਨਾਂ ਜਿਹੜੇ ਵੇਚਣ ਵਾਲੇ ਨੇ ਅਸੀਂ ਫੜੇ ਨੇ ਅਸਲੀ।
ਇਹਨਾਂ ਤੇ ਕੋਈ ਪਹਿਲਾਂ ਵੀ ਕੋਈ ਮੁਕੱਦਮੇ ਹੈ ਜੀ?
ਸਨੈਚਰਸ ਤੇ ਜੀ?
ਨਹੀਂ, ਜਿਹੜੇ ਨਸ਼ੇ ਦੇ ਵਪਾਰ ਦੇ ਵਿੱਚ।
ਨਸ਼ੇ ਦੇ ਜਿਹੜਾ ਇੰਦਰਜੀਤ ਸਿੰਘ ਬਾਬਾ, ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਆ ਪਹਿਲਾਂ, ਦੋ ਮੁਕੱਦਮੇ ਦਰਜ ਆ ਜੀ ਇਹਦੇ ਖਿਲਾਫ ਪਹਿਲਾਂ, ਇਹਦੇ ਖਿਲਾਫ ਇੱਥੇ ਸਿਟੀ 'ਚ।
ਖਿਲਾਫ ਵੀ ਮੁਕੱਦਮਾ।
ਹਾਂਜੀ।
ਇੱਥੇ ਲੋਕਲ ਹੈ ਕਿ ਕਿਤੇ ਬਾਹਰ?
ਲੋਕਲ ਜੀ, ਲੋਕਲ, ਹਾਂਜੀ।
ਸਨੈਚਿੰਗ ਕਰਦਾ ਸੀਗਾ, ਫੋਨ ਸਨੈਚ ਕਰਕੇ ਮੋਬਾਈਲ ਵੇਚਦਾ ਸੀਗਾ ਜਾਂ ਆਪਣੇ ਕੋਲ ਰੱਖਦਾ ਸੀਗਾ?
ਹਾਂਜੀ, ਉਹ ਜਿਹੜੇ ਮੋਬਾਈਲ ਨੇ, ਇਹਨੇ ਜ਼ਿਆਦਾਤਰ ਵੇਚੇ ਹੀ ਨੇ। ਉਹ ਬੜੀ ਤਾਂ ਅਸੀਂ ਤੁਹਾਨੂੰ ਕਹਿ ਰਹੇ ਹਾਂ ਵੀ ਬੜੀ ਮਿਹਨਤ ਨਾਲ ਮੋਬਾਈਲ ਰਿਕਵਰ ਕਰੇ ਨੇ। ਉਹ ਅਲੱਗ-ਅਲੱਗ ਜਗ੍ਹਾ ਬੰਦਿਆਂ ਕੋਲ ਜਾ ਕੇ ਅਸੀਂ ਉਹਦਾ ਟਰੇਸ ਆਊਟ ਕਰਕੇ ਉਹ ਮੋਬਾਈਲ ਰਿਕਵਰ ਕਰੇ ਆ ਅਸੀਂ। ਹਾਂਜੀ।
ਤੇ ਪਹਿਲਾਂ ਵੀ ਪਰਚੇ ਦਰਜ?
ਇਹਦੇ ਤੇ, ਸਾਹਿਲ ਤੇ ਜੀ ਬਿਲਕੁਲ ਦਰਜ ਨੇ ਜੀ ਪਹਿਲਾਂ। ਅਸੀਂ ਹੋਰ ਇਹਨਾਂ ਨੇ ਇੱਕ ਮਤਲਬ ਪੀਓ ਵੀ ਗ੍ਰਿਫਤਾਰ ਕਰਿਆ ਵਾ, ਸੁਖਵਿੰਦਰ ਸਿੰਘ ਆ ਉਹਦਾ ਨਾਮ, ਸੌਰੀ, ਉਹਦਾ ਨਾਮ ਹੈਗਾ ਪ੍ਰਕਾਸ਼ ਰਾਮ, ਵਾਸੀ ਪਿੰਡ ਬੜੀ ਹਵੇਲੀ। ਇਹ ਵੀ ਇਹਨਾਂ ਨੇ ਕੱਲ ਇੱਕ ਪੀਓ ਵੀ ਗ੍ਰਿਫਤਾਰ ਕਰਿਆ ਵਾ। ਸੋ ਜਿਹੜੀ ਸਿਟੀ ਪੁਲਿਸ ਆ ਲਗਾਤਾਰ ਕ੍ਰਾਈਮ ਨੂੰ ਠੱਲ ਪਾ ਰਹੀ ਆ, ਤੇ ਇਹਨਾਂ ਦੀ ਜਿਹੜੀ ਆ ਟੀਮ ਆ ਜਿਹੜੀ ਸਿਟੀ ਪੁਲਿਸ ਦੀ, ਇਹਨਾਂ ਦੇ ਬਾਰੇ ਅਸੀਂ ਸ਼ਲਾਘਾ ਦੇਣ ਲਈ ਸੀਨੀਅਰ ਅਫਸਰਾਂ ਨੂੰ ਇਹਨਾਂ ਦੀ ਟੀਮ ਨੂੰ ਹੋਰ ਹੱਲਾਸ਼ੇਰੀ ਦੇਣ ਲਈ ਲਿਖ ਕੇ ਭੇਜਾਂਗੇ, ਤਾਂ ਜੋ ਇਹਨਾਂ ਨੂੰ ਯੋਗ ਸਨਮਾਨਿਤ ਜਾਂ ਸਰਟੀਫਿਕੇਟ ਨਾਲ ਇਹਨਾਂ ਨੂੰ ਦਿੱਤੇ ਜਾਣ।
ਇਹ ਜਿਹੜਾ ਨਸ਼ੇ ਦਾ ਫੜ ਹੋਇਆ ਹੈ, ਉਹ ਵੇਚਣ ਵਾਲਾ?
ਦੇਖੋ, ਇਹਨਾਂ ਦੀ ਇਹ ਸਾਡਾ ਪੁਲਿਸ ਦਾ ਇਨਫੋਰਮੇਸ਼ਨ ਬੇਸਡ ਕੰਮ ਹੁੰਦਾ ਵਾ। ਜਿਹੜੀ ਚੀਜ਼ ਆ, ਜੇ ਚੀਜ਼ਾਂ ਨੇ ਇਨਫੋਰਮੇਸ਼ਨ ਤੇ ਹੀ ਅੱਗੇ ਕੰਮ ਹੁੰਦੇ ਨੇ।
ਜਿਹੜਾ ਇਹਨੇ ਸਮਾਨ ਰੱਖਿਆ ਹੋਇਆ ਸੀ?
ਜਿਹੜੀ ਇਹ ਬਰਾਮਦਗੀਆਂ ਹੁੰਦੀਆਂ ਨੇ ਜੀ, ਜਿਹੜੇ ਬੰਦੇ ਜਿੱਥੇ ਵੀ ਜਿਹੜੀ ਜਗ੍ਹਾ ਤੋਂ ਕਰਾਉਂਦੇ ਨੇ, ਉਹ ਇਹਨਾਂ ਦਾ ਇੱਕ ਸਪੌਟ ਨਹੀਂ ਹੁੰਦਾ ਵੀ ਆਪਣਾ ਘਰ ਜਾਓ। ਉਹ ਜਿਹੜੀ ਅਸੀਂ ਚੀਜ਼ ਰਿਕਵਰ ਕਰਾਉਂਦੇ ਆ, ਅਸੀਂ ਆਪਣੀ ਤਫਤੀਸ਼ ਦੇ ਵਿੱਚ ਜਿਸ ਤਰੀਕੇ ਨਾਲ ਦੱਸਦੇ ਨੇ, ਉਹਦੇ ਹਿਸਾਬ ਨਾਲ ਅਸੀਂ ਉੱਥੇ ਰਿਕਵਰ ਕਰਾਉਂਦੇ ਹਾਂ।
ਜਿਹੜੀ 80 ਗ੍ਰਾਮ ਨਾਲ 27 ਐਵੀਡੈਂਸ ਐਕਟ।
ਜੈਲ ਸਿੰਘ ਨਗਰ 'ਚ ਇਹ ਜਿਹੜਾ ਗੁਰਚਰਨ ਸਿੰਘ ਉਰਫ ਚੰਨੇ ਦੀ ਕੋਠੀ ਹੈ। ਸਾਡੇ ਕੋਲ ਜਿਹੜੀ ਇਹ ਇਨਫੋਰਮੇਸ਼ਨ ਸੀ ਕਿ ਗੁਰਚਰਨ ਸਿੰਘ ਚੰਨਾ ਤੇ ਇੰਦਰਜੀਤ ਸਿੰਘ ਬਾਵਾ, ਇਹ ਦੋਨੋਂ, ਕਿਉਂਕਿ ਇਸ ਕੋਠੀ 'ਚ ਹੋਰ ਕੋਈ ਨਹੀਂ ਰਹਿੰਦਾ, ਚੰਨੇ ਦੀ ਜਿਹੜੀ ਮਾਤਾ ਉਹ ਇਹਨੂੰ ਛੱਡ ਕੇ ਜਾ ਚੁੱਕੀ ਹੈ ਤੇ ਜਿਹੜਾ ਇੰਦਰਜੀਤ ਬਾਵਾ, ਇਹਦੀ ਪਤਨੀ ਇਹਨੂੰ ਛੱਡ ਕੇ ਜਾ ਚੁੱਕੀ ਹੈ। ਦੋਨੋਂ ਕਾਫੀ ਪਹਿਲਾਂ ਡਰੱਗ 'ਚ ਇਨਵੋਲਵ ਵੀ ਰਹੇ, ਐਡਿਕਟ ਵੀ ਹੈਗੇ। ਸੋ ਸਾਡੇ ਕੋਲ ਇਹ ਇਨਫੋਰਮੇਸ਼ਨ ਸੀ ਕਿ ਇਸ ਕੋਠੀ 'ਚ ਲਗਾਤਾਰ ਇਹ ਨਸ਼ਾ ਵੇਚਣ ਦਾ ਕੰਮ ਕਰ ਰਹੇ ਆ। ਸੋ ਕਈ ਦਿਨਾਂ ਤੋਂ ਸਾਡੀ ਜਿਹੜੀ ਟੀਮ ਆ ਇਹ ਲੱਗੀਆਂ ਹੋਈਆਂ ਸੀ। ਪਹਿਲਾਂ ਅਸੀਂ ਇਹਦੇ 'ਚ ਗੁਰਚਰਨ ਚੰਨਾ ਜਿਹੜਾ ਉਹਨੂੰ ਅਰੈਸਟ ਕੀਤਾ ਸੀ। ਫਿਰ ਉਹਦੀ ਜਿਹੜੀ ਇਨਫੋਰਮੇਸ਼ਨ ਦੇ ਆਧਾਰ ਤੇ ਫਿਰ ਅਸੀਂ ਇੰਦਰਜੀਤ ਨੂੰ ਜਦੋਂ ਅਰੈਸਟ ਕਰਕੇ ਇਹਦੇ 'ਚ ਵੀ ਆਪਣੀ ਜਿਹੜੀ ਡਿਸਕਲੋਜ਼ਰ ਦੇ ਆਧਾਰ ਤੇ ਹੈਰੋਇਨ ਰਿਕਵਰ ਕੀਤੀ।